ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਖਬਰ ਮੋਗਾ ਤੋਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਚੌਵੀ ਘੰਟਿਆਂ ਦੇ ਵਿੱਚ ਉਹਨਾਂ ਵੱਲੋਂ ਗੋਲੀਆਂ ਚਲਾ ਕੇ ਭੱਜਣ ਵਾਲੇ ਮੁਲਜ਼ਮ ਦੋ ਸੀ ਜਿਹੜੇ, ਉਹਨਾਂ ਦੇ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਮੋਗਾ ਦੇ ਗਾਂਧੀ ਰੋਡ ਤੇ ਕਰਿਆਨੇ ਦੀ ਦੁਕਾਨ ਤੇ ਦੋ ਨੌਜਵਾਨ ਆਉਂਦੇ ਨੇ ਅਤੇ ਜਿਹੜਾ ਦੁਕਾਨਦਾਰ ਹੁੰਦਾ ਉਸ ਤੇ ਗੋਲੀਆਂ ਚਲਾ ਜਾਂਦੇ ਨੇ। ਗੋਲੀਆਂ ਵੀ ਇੱਕ ਨਹੀਂ, ਦੋ ਨਹੀਂ, ਬਲਕਿ ਕਈ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਉਸ ਨੂੰ ਮਾਰਨ ਵਰਗੀ ਹਾਲਾਤ ਦੇ ਵਿੱਚ ਸੁੱਟ ਕੇ ਉੱਥੋਂ ਚਲੇ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਉਹਨਾਂ ਦੀ ਭਾਲ ਕਰਦੀ ਹੈ ਤੇ ਮੁਲਜ਼ਮਾਂ ਨੂੰ ਚੌਵੀ ਘੰਟਿਆਂ ਦੇ ਅੰਦਰ ਅੰਦਰ ਕਾਬੂ ਕਰ ਲਿਆ ਜਾਂਦਾ। ਦੋ ਮੁਲਜ਼ਮ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਪੁਲਿਸ ਵੱਲੋਂ ਚੌਵੀ ਘੰਟਿਆਂ ਦੇ ਅੰਦਰ ਅੰਦਰ ਕਾਬੂ ਕਰ ਲਿਆ ਗਿਆ, ਜਿਸ ਦੇ ਕੋਲੋਂ ਬੱਤੀ ਬੋਰ ਦਾ ਇੱਕ ਰਿਵਾਲਵਰ ਮਿਲਿਆ, ਦੋ ਜਿੰਦਾ ਕਾਰਤੂਸ ਮਿਲੇ ਨੇ ਅਤੇ ਉਸ ਦੇ ਕੋਲੋਂ ਇੱਕ ਥਾਰ ਗੱਡੀ ਮਿਲੀ ਆ, ਉਸ ਦਾ ਆਈਫੋਨ ਬਰਾਮਦ ਕੀਤਾ। ਦੂਜਾ ਜਿਹੜਾ ਮੁਲਜ਼ਮ ਆ, ਉਸ ਦੀ ਭਾਲ ਜਿਹੜੀ ਜਾਰੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੀ ਪੁਲਿਸ ਸੀ ਇਸ ਮਾਮਲੇ ਨੂੰ ਲੈ ਕੇ ਆਪਣੀ ਮੁਸਤੈਦੀ ਦਿਖਾ ਰਹੀ ਸੀ। ਬੁੱਧਵਾਰ ਦੀ ਇਹ ਘਟਨਾ, ਗਾਂਧੀ ਰੋਡ ਮੋਗਾ ਦੇ ਵਿੱਚ ਜਿਹੜੀ ਦੁਕਾਨ ਹੁੰਦੀ ਹੈ ਕਰਿਆਨੇ ਦੀ, ਦੇਰ ਸ਼ਾਮ ਨੂੰ ਉੱਥੇ ਦੋ ਨੌਜਵਾਨ ਆਉਂਦੇ ਨੇ ਅਤੇ ਇੱਕ ਜਿਹੜਾ ਦੁਕਾਨਦਾਰ ਆ ਉਸ ਤੇ ਤਾੜ-ਤਾੜ ਕਰਕੇ ਗੋਲੀਆਂ ਚਲਾ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਵੀ ਆਪਣੇ ਐਕਸ਼ਨ ਦੇ ਵਿੱਚ ਆਉਂਦੀ ਹੈ ਤੇ ਗੋਲੀਆਂ ਚਲਾ ਕੇ ਭੱਜਣ ਵਾਲੇ ਜਿਹੜੇ ਦੋ ਮੁਲਜ਼ਮ ਨੇ, ਉਹਨਾਂ ਦੇ ਵਿੱਚੋਂ ਇੱਕ ਨੂੰ ਪੁਲਿਸ ਵੱਲੋਂ ਚੌਵੀ ਘੰਟਿਆਂ ਦੇ ਅੰਦਰ ਅੰਦਰ ਕਾਬੂ ਕਰ ਲਿਆ ਗਿਆ ਤੇ ਦੂਜੇ ਦੀ ਭਾਲ ਜਾਰੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਹੈਰੋਇਨ ਵੇਚਣ ਜਾਂ ਸਪਲਾਈ ਕਰਨ ਦੇ ਐਨਡੀਪੀਐਸ ਵਰਗੇ ਮੁਕੱਦਮੇ ਇਹਨਾਂ ਤੇ ਦਰਜ ਨੇ ਤੇ ਹੋਰ ਕੀ ਕੁਝ ਦੁਕਾਨ ਦੇ ਵਿੱਚੋਂ ਲੁੱਟਿਆ ਹੈ ਉਸ ਦੀ ਵੀ ਪੁੱਛਗਿੱਛ ਪੁਲਿਸ ਕਹਿੰਦੀ ਹੈ ਕਿ ਇਹਨਾਂ ਵੱਲੋਂ ਕੀ ਸਾਡੇ ਵੱਲੋਂ ਕੀਤੀ ਜਾਵੇਗੀ ਤੇ ਇਹ ਵੀ ਪਤਾ ਲਗਾਇਆ ਜਾਵੇਗਾ ਕਿ ਇਹ ਹੋਰ ਕਿਹੜੇ-ਕਿਹੜੇ ਅਪਰਾਧਾਂ ਦਾ ਹਿੱਸਾ ਸਨ। ਹੋਰ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੋਗਾ ਪੁਲਿਸ ਵੱਲੋਂ ਜੋ ਬੀਤੀ ਰਾਤ ਇੱਕ ਫਾਇਰਿੰਗ ਕਰਕੇ ਇੱਕ ਲੁੱਟ ਦੀ ਵਾਰਦਾਤ ਹੋਈ ਸੀ ਗਾਂਧੀ ਰੋਡ ਤੇ, ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ C I A team, S H O city under supervision of D S P city cum D S P D, ਇਹਨਾਂ ਨੇ ਇੱਕ ਬੜਾ ਵਧੀਆ ਕੰਮ ਕਰਦੇ ਹੋਏ ਇਸ ਦੇ ਜਿਹੜਾ ਮੇਨ ਮੁਜਰਿਮ ਸੀ, ਜਿਹਨੇ ਸ਼ੂਟ ਆਊਟ ਕੀਤਾ ਸੀ ਉੱਥੇ ਤੇ ਗੋਲੀਆਂ ਜਿਹੜੀਆਂ ਪਿਸਟਲ ਸੀ ਜਿਹਦੇ ਕੋਲ, ਉਹ ਅਰੈਸਟ ਕਰ ਲਿੱਤਾ ਗਿਆ ਤੇ ਉਸ ਵਿੱਚ ਜਿਹੜੀ ਯੂਜ਼ਡ ਕਾਰ ਸੀ, ਥਾਰ ਗੱਡੀ ਅਤੇ ਜਿਹੜਾ ਪਿਸਟਲ ਸੀ, ਉਹ ਬਰਾਮਦ ਕਰ ਲਿੱਤਾ ਗਿਆ। ਇਸ ਦੀ ਡਿਟੇਲ ਇਸ ਤਰ੍ਹਾਂ ਹੈ। ਇਸ ਲਈ ਜਿਹੜੀ ਚਾਰ ਛੇ ਰਾਤ ਨੂੰ ਤਕਰੀਬਨ ਸਾਢੇ ਨੌ ਵਜੇ ਵਾਰਦਾਤ ਹੋਈ ਸੀ, ਉਸ ਵਿੱਚ ਇੱਕ ਜਿਹੜਾ ਇੱਥੇ ਇੱਕ ਦੁਕਾਨਦਾਰ ਹੈ, ਕਰਿਆਨੇ ਦੀ ਦੁਕਾਨ ਹੈ, ਉਸ ਵਿੱਚ ਅ, ਥਾਰ ਗੱਡੀ ਆਈ। ਉਸ ਦੀ ਰੇਕੀ ਕਰਦੇ ਹੋਏ ਇਸਨੇ ਦੋ ਬੰਦੇ ਆਏ ਸੀ, ਇੱਕ ਗੱਡੀ ਗੱਡੀ 'ਚ ਬੈਠਾ ਸੀ, ਇੱਕ ਕਾਰ ਕਾਰ ਤੋਂ ਉਤਰ ਕੇ ਉਸ ਦੀ ਲੁੱਟ ਦੀ ਖੋਹ ਦੀ ਇਹਨੇ ਕੋਸ਼ਿਸ਼ ਕੀਤੀ ਦੁਕਾਨ 'ਚ ਵੜ ਕੇ ਤੇ ਜਦੋਂ ਉਹਨੇ ਰਜਿਸਟ ਕੀਤਾ ਤੇ ਉਹਦੇ ਉਹਦੇ ਵੱਲੋਂ ਉਹਦੇ ਫਾਇਰਿੰਗ ਕੀਤੀ ਗਈ ਤੇ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਉਹਦੇ ਇੱਥੇ ਪੱਟ ਤੇ ਲੱਤ ਤੇ ਲੱਗੀਆਂ ਸੀ। ਅਸੀਂ ਫਰਦਰ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਇੱਕ ਸੌ ਅਠਾਰਾਂ ਅੰਡਰ ਸੈਕਸ਼ਨ ਇੱਕ ਸੌ ਨੌ ਬੀ ਐਨ ਐਸ ਅਤੇ ਪੱਚੀ ਸਤਾਈ ਜਿਹੜੀ ਹੈਗੀ ਹੈ ਆਰਮਸ ਐਕਟ ਰਜਿਸਟਰਡ ਕੀਤੀ ਤੇ ਫਰਦਰ ਟੈਕਨੀਕਲ ਐਨਾਲਿਸਿਸ ਤੇ ਸੀ ਸੀ ਟੀ ਵੀ ਦੀ ਮਦਦ ਨਾਲ ਅਸੀਂ ਜਿਹੜਾ ਹੈਗਾ ਮੁਜਰਿਮ ਤੱਕ ਪਹੁੰਚੇ ਤੇ ਅਸੀਂ ਉਸ ਨੂੰ ਅਰੈਸਟ ਕੀਤਾ ਹੈਗਾ।
ਤੇ ਲੁੱਟ ਦੀਆਂ ਨਾਲ ਹੀ ਆਏ ਸੀਗੇ?
ਇਹ ਹਾਂ, ਇਹ ਲੁੱਟ ਦੀ ਨੀਅਤ ਨਾਲ ਆਏ ਸੀ। ਇਸ ਦਾ ਨਾਮ ਹੈਗਾ, ਦੋ ਜਣੇ ਸੀ, ਇਸ ਦਾ ਨਾਮ ਹੈ ਸੁਖਜਿੰਦਰ ਸਿੰਘ ਪੁੱਤਰ ਇਕਬਾਲ ਸਿੰਘ, ਪਿੰ- ਅ, ਪਿੰਡ ਜਿੱਤਵਾਲ ਅ, ਤੇ ਥਾਣਾ ਧਰਮਕੋਟ, ਤੇ ਇੱਕ ਹੈਗਾ ਗੁਰਿੰਦਰਜੀਤ ਸਿੰਘ ਪੁੱਤਰ ਗੁਰਨਾਮ ਸਿੰਘ, ਇਹ ਵੀ ਧਰਮਕੋਟ ਦਾ ਰਹਿਣ ਵਾਲਾ ਹੈ।
ਇੱਜ਼ਤਵਾਲ, ਇੱਜ਼ਤ ਵਾਲਾ ਹੈ ਜੀ ਪਿੰਡ
ਅਸਲਾ ਸਰ ਇਹਨਾਂ ਦਾ ਆਪਦਾ ਸੀਗਾ?
ਅ, ਅਜਿਤ ਇੱਜ਼ਤਵਾਲ ਇੱਜ਼ਤਵਾਲ।
ਇੱਜ਼ਤ।
ਅਸਲਾ ਸਰ ਲਾਇਸੈਂਸੀ ਸੀਗਾ ਇਹਨਾਂ ਕੋਲ ਜਾਂ ਵੈਸੇ ਹੀ ਸਰ?
ਇੱਕ ਲਾਇਸੈਂਸੀ ਬੱਤੀ ਬੋਰ ਦਾ ਰਿਵਾਲਵਰ ਜਿਹੜੀ ਬਰਾਮਦਗੀ ਹੋਈ ਹੈ, ਦੋ ਜਿੰਦਾ ਰਾਉਂਡ ਦਾ, ਤੇ ਗੱਡੀ ਜਿਹੜੀ ਪੀ ਬੀ ਛਿਹੱਤਰ ਸੀ ਛੱਬੀ ਤੇਰਾਂ, ਤੇ ਇੱਕ ਆਈਫੋਨ ਜਿਹੜਾ ਹੈਗਾ ਇਸ ਦਾ ਅਸੀਂ ਉਹ ਬਰਾਮਦ ਕੀਤਾ।
ਇਹ ਥਾਰ ਗੱਡੀ ਕਿਹਦੀ ਹੈ ਜੀ, ਮਾਲਕ ਕੌਣ ਹੈ?
ਇਹ ਥਾ ਇਹ ਮਾਲਕੀ ਅਸੀਂ ਤਸਦੀਕ ਕਰਦੇ ਪਏ, ਪਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹਨੇ ਇਹ ਕੀਤੀ ਹੈ ਸੁਖਜਿੰਦਰ ਸਿੰਘ, ਉਸ ਦੀ ਹੀ ਥਾਰ ਗੱਡੀ ਹੈਗੀ ਹੈ। ਉਸਨੇ ਆਪਣੀ ਥਾਰ ਗੱਡੀ ਤੇ ਹੀ ਆ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਇਹ ਅ, ਦੁਕਾਨ ਆਇਡੈਂਟੀਫਾਈ ਕਿਵੇਂ ਕੀਤੀ ਜੀ ਇਹਨਾਂ ਨੇ? ਪਹਿਲਾਂ ਆਉਂਦੇ ਸੀਗੇ ਜਾਂ ਰੇਕੀ ਵਗੈਰਾ ਕੀਤੀ ਸੀ ਵੀ ਇਹਦੇ ਕੋਲ ਕੈਸ਼ ਹੈਗਾ?
ਨਹੀਂ, ਇਹ ਇਹ ਦੁਕਾਨ ਖੁੱਲ੍ਹੀ ਸੀ। ਇਹਨਾਂ ਉੱਪਰ ਪਹਿਲਾਂ ਵੀ ਜਿਹੜੇ ਹੈਗੇ ਦੋਨੋਂ, ਇੱਕ ਐਫ ਆਈ ਆਰ ਨੰਬਰ ਇੱਕ ਸੌ ਅਠਵੰਜਾ ਥਾਂ ਪੁਲਿਸ ਸਟੇਸ਼ਨ ਧਰਮਕੋਟ, ਉਸ ਦੇ ਇਹ ਕੇਸਵਾਰ ਨੇ। ਉਸ ਵਿੱਚ ਵੀ ਇਹਨਾਂ ਉੱਪਰ ਐਨ ਡੀ ਪੀ ਐਸ ਦਾ ਹੀਰੋਇਨ ਦਾ ਇੱਕ ਮੁਕੱਦਮਾ ਰਜਿਸਟਰਡ ਹੈਗਾ, ਤੇ ਇਹ ਅਡਿਕਟ ਹੈਗੇ ਆ, ਤੇ ਇਹ ਜਸਟ ਲੁੱਟ ਦੀ ਵਾਰਦਾਤ ਨਾਲ ਦੁਕਾਨ ਦੁ- ਵੱਡੀ ਦੁਕਾਨ ਦੇਖ ਕੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਕਿੰਨੇ ਪੈਸੇ ਲੈ ਕੇ ਗਏ ਸੀ ਦੁਕਾਨ?
ਇਹ ਪੈਸੇ ਅਸੀਂ ਹਜੇ ਤੋਂ ਆਇਡੈਂਟੀਫਾਈ ਕਰਦੇ ਪਏ ਹਾਂ, ਕਿਉਂਕਿ ਉਹ ਜਿਹੜਾ ਇੱਕ ਉਹ ਹੈਗਾ ਆਪਣਾ ਵਿਕਟਿਮ ਹੈਗਾ, ਉਹ ਵੀ ਹਜੇ ਹੋਸਪਿਟਲਾਈਜ਼ ਹੈਗਾ, ਉਹ ਵੀ ਆਪਣੇ ਸਾਨੂੰ ਦੱਸਣਗੇ। ਬਾਕੀ ਅਸੀਂ ਅੱਜ ਇਹਦਾ ਰਿਮਾਂਡ ਲੈ ਕੇ ਜਿਹੜੀ ਹੈਗੀ ਅਸੀਂ ਇਹਦੀ
ਏਜ ਕੀ ਹੈ ਜੀ
ਦੋਨੇ ਅਰੈਸਟ ਆ ਸਰ?
ਨਹੀਂ, ਇੱਕ ਅਰੈਸਟ ਹੋ ਗਿਆ, ਇੱਕ ਦੀ ਅਸੀਂ ਹਜੇ ਪ- ਉਹ ਸ਼- ਉਹ ਜ- ਭਾਲ ਜਾਰੀ ਹੈ।
ਮੇਨ ਅਕਿਊਜ਼ ਜਿਹੜਾ ਉਹ ਅਰੈਸਟ ਹੈ?
ਮੇਨ ਕਿਉਂ ਜਿਸ ਨੇ ਫਾਇਰਿੰਗ ਕੀਤੀ ਸੀ ਦੁਕਾਨ 'ਚ ਵੜ ਕੇ, ਉਹ ਅਰੈਸਟ ਕਰ ਲਿੱਤਾ ਗਿਆ।
ਇਹਦੀ? ਏਜ ਕਿੰਨੀ ਹੈ ਜੀ ਜਿਹੜਾ ਗ੍ਰਿਫਤਾਰ ਹੈ?
ਇਹਦੀ ਏਜ ਤਕਰੀਬਨ ਚਾਲੀ ਕੁ ਸਾਲ ਹੈਗੀ ਹੈ, ਅਠੱਤੀ ਚਾਲੀ ਸਾਲ।
ਮੌਕੇ ਤੇ ਕਿੰਨੇ ਫਾਇਰ ਕੀਤੇ ਇਹਨਾਂ ਵੱਲੋਂ ਗਏ ਗਏ?
ਇਹਨਾਂ ਵੱਲੋਂ ਮੌਕੇ ਤੇ ਜਿਹੜੇ ਹੈਗੇ ਤਿੰਨ ਫਾਇਰ ਤਾਂ ਉਹਨਾਂ ਦੇ ਲੱਗੇ ਹੈਗੇ ਆ, ਤੇ ਸਾਨੂੰ ਜਿਹੜੇ ਹੈਗੇ ਆ, ਤਿੰਨ ਪਲੱਸ ਹੀ ਥ੍ਰੀ ਪਲੱਸ ਹੀ ਫਾਇਰ ਕੀਤੇ ਗਏ ਹੈਗੇ ਆ। ਬਾਕੀ ਅਸੀਂ ਦੇਖਦੇ ਪਏ ਹੈਗੇ ਆ, ਕਿਉਂਕਿ ਇਹਨੇ ਰਿਵੋਲਵਰ ਯੂਜ਼ ਕੀਤੀ ਸੀ ਉੱਥੇ, ਕਿਉਂਕਿ ਖੋਲ ਵਗੈਰਾ ਉਹਦੇ ਵਿੱਚ ਹੀ ਜਿਹੜੇ ਹੈਗੇ ਆ ਉਹ ਹੋਣੇ ਚਾਹੀਦੇ, ਬਾਹਰ ਡਿੱਗੇ ਨਹੀਂ ਸੀ।
ਐਸਪੀ ਸਾਹਿਬ, ਜਿਹੜੀ ਵੀ ਹੁਣ ਤੱਕ ਦੀ ਤੁਹਾਡੀ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਕੀ ਸਾਹਮਣੇ ਆਇਆ ਵੀ ਇਹ ਬੰਦੇ ਨੇ ਕਿਉਂ ਵਾਰਦਾਤ ਕੀਤੀ, ਵੀ ਇਹ ਕਿੱਤਾ ਕੀ ਕਰਦੇ ਸੀ ਇਹ ਦੋਨੋਂ?
ਦੱਸ ਤਾਂ ਦਿੱਤਾ, ਤੁਹਾਨੂੰ ਦੱਸਿਆ ਤਾਂ ਹੈਗਾ ਕਿ ਐਡਿਕਟ ਹੈਗੇ ਨਾ ਇਹ।
ਨਹੀਂ, ਦਿੱਕਤ ਤਾਂ ਹੈਗੀ ਆ, ਨਹੀਂ ਉਸ ਤੋਂ ਇਲਾਵਾ ਕੁਝ ਕੋਈ ਖੇਤੀਬਾੜੀ ਕਰਦੇ ਆ ਜਾਂ ਕੋਈ ਹੋਰ?
ਉਹ ਅਸੀਂ ਰਿਮਾਂਡ ਲੈ ਕੇ ਜਿਹੜੀ ਹੈਗੀ ਹੈ ਫਰਦਰ ਇਨਵੈਸਟੀਗੇਸ਼ਨ ਹੈ, ਤਾਂ ਅਸੀਂ ਮੇਨ ਜੋ ਇਨਵੈਸਟੀਗੇਸ਼ਨ ਹੈ, ਇਹਨਾਂ ਦਾ ਮੋਟਿਵ ਕੀ ਸੀ, ਇਹਨਾਂ ਦੀ ਰਿਕਵਰੀ ਹੋ ਗਈ ਹੈ, ਇਹਨਾਂ ਜਿਹੜੀ ਗੱਡੀ ਯੂਜ਼ ਕੀਤੀ ਸੀ, ਉਹ ਪਿਸਟਲ ਯੂਜ਼ ਕੀਤਾ ਸੀ, ਉਹ ਅਸੀਂ ਬਰਾਮਦ ਕਰ ਲਿੱਤਾ ਗਿਆ ਹੈ।
ਇਹ ਅਸਲਾ ਵੀ ਇਸੇ ਦਾ ਹੀ ਆ, ਸੁਖਜਿੰਦਰ ਦਾ ਹੀ ਆ?
ਉਹ ਅਸੀਂ ਲਾਇਸੈਂਸੀ ਹੈਗਾ ਇਹ ਸਾਨੂੰ ਜੋ ਇਹ ਲੱਗਦਾ ਪਿਆ, ਬਾਕੀ ਅਸੀਂ ਲਾਇਸੈਂਸੀ ਇਹ ਵੈਰੀਫਾਈ ਕਰਦੇ ਪਏ ਹਾਂ, ਇਸ ਦਾ ਲਾਇਸੈਂਸ ਇਹਦਾ ਆਪਣਾ ਹੈਗਾ ਜਾਂ ਕਿਸੇ ਹੋਰ ਦੇ ਨਾਮ ਤੇ ਹੈਗਾ।
ਸਰ, ਵਾਰਦਾਤ ਤੋਂ ਕਿੰਨੇ ਚਿਰ ਬਾਅਦ ਇਹਨਾਂ ਨੂੰ ਪੁਲਿਸ ਨੇ ਆਪਦੇ ਸ਼ਿਕੰਜੇ ਲੈ ਲਿਆ?
ਇਹ ਅਸੀਂ ਵਿਦਇਨ ਵਿਦਇਨ ਤੁਸੀਂ ਕਹਿ ਸਕਦੇ ਹੋ, ਅਸੀਂ ਵਿਦਇਨ ਟਵੰਟੀ ਫੋਰ ਆਰ ਇਹ ਜਿਹੜਾ ਹੈਗਾ ਆਲਮੋਸਟ ਅਸੀਂ ਇਹਨੂੰ ਟਰੇਸ ਕਰ ਲਿੱਤਾ ਗਿਆ ਸੀ, ਤੇ ਇਹਨੂੰ ਜੋ ਫੜਿਆ ਗਿਆ ਹੈਗਾ, ਅਸੀਂ ਫੜ ਕੇ ਇਹਨੂੰ
ਕਿੰਨੇ ਸੀਸੀਟੀਵੀ ਖੰਗਾਲੇ ਗਏ ਜੀ?
ਨਹੀਂ, ਹੁਣ ਨੰਬਰ ਤਾਂ ਹੁੰਦੇ ਨਹੀਂ ਹੈਗੇ। ਦੇਖੋ, ਰੂ ਰੂਟ ਰੂਟ ਹੁੰਦਾ ਹੈਗਾ ਅਰਾਊਂਡ ਪੰਦਰਾਂ ਕਿਲੋਮੀਟਰ ਦਾ ਰੂਟ ਜਿਹੜਾ ਅਸੀਂ from the place of incident ਅਸੀਂ ਜਿਹੜਾ ਹੈਗਾ ਕੀਤਾ ਸੀ।
ਆਈਡੀਆ ਨਮ ਹਾਂ।
ਉਹਦੇ ਮਲਟੀਪਲ ਬੈਕਵਰਡ ਫਾਰਵਰਡ ਲਿੰਕ, ਜਿੰਨੇ ਵੀ ਸੀਸੀਟੀਵੀ ਸੀ, ਕਿੱਥੋਂ ਆਏ, ਕਿੱਧਰ ਗਏ, ਸਾਰੇ ਕੀਤੇ ਗਏ ਹੈਗੇ।
ਸਰ, ਇਹ ਕਿੱਥੋਂ ਕਾਬੂ ਕੀਤੇ ਗਏ ਜੀ?
ਕੀ?
ਇਹ ਜਿਹੜੇ ਫੜੇ ਗਏ, ਕਿੱਥੋਂ ਕਾਬੂ ਕੀਤੇ ਗਏ ਤੁਹਾਡੇ ਪੁਲਿਸ ਵੱਲੋਂ?
ਇਹ ਪੁਲ- ਲੋਹਾਰਾ ਚੌਂਕ ਵੱਲੋਂ ਇਹ ਕਾਬੂ ਕੀਤੇ ਗਏ ਹੈਗੇ ਆ ਇੱਥੇ।
ਸਰ, ਇਹ ਦੋਨੋਂ ਰਹਿਣ ਵਾਲੇ ਕਿੱਥੋਂ ਦੇ ਸੀ?
ਧਰਮਕੋਟ ਦੀ ਰਹਿਣ ਵਾਲੇ ਜੀ ਇਹ।
ਦੋਨੇ ਹੀ?
ਹਾਂ, ਇੱਕ ਇੱਜ਼- ਇੱਜ਼- ਇੱਜ਼ਤਵਾਲ ਪਿੰਡ ਦਾ ਹੈਗਾ, ਇੱਕ ਧਰਮਕੋਟ ਦਾ ਹੈਗਾ।
ਦੋਸਤ ਹੈ ਕਿ ਰਿਸ਼ਤੇਦਾਰ ਹੈ?
ਇਹ ਨਹੀਂ, ਫਰੈਂਡ ਹੀ ਨੇ, ਕੇਸਵਾਰ ਨੇ।
ਕੇਸਵਾ।
ਇਹਨਾਂ ਦੇ ਉੱਪਰ ਐਫ ਆਈ ਆਰ ਨੰਬਰ ਇੱਕ ਸੌ ਅਠਵੰਜਾ ਜਿਹੜੀ ਰਜਿਸਟਰਡ ਕੀਤੀ ਹੋਈ ਹੈਗੀ ਹੈ ਪਹਿਲਾਂ ਵੀ। ਇਹ ਰੀਸੈਂਟਲੀ ਬੇਲ ਬੁਲ ਤੇ ਆਏ ਹੈਗੇ ਆ।